ਕਾਲ। ਅੱਜ ਦਿੱਲੀ ਚੋਣਾਂ ਦੇ ਨਤੀਜੇ ਆਏ ਆ ਤੇ ਸਭ ਤੋਂ ਜ਼ਿਆਦਾ ਖੁਸ਼ੀ ਮਨਾ ਰਹੇ ਆ ਮਿੱਤਰੋ ਪੰਜਾਬੀ। ਕਿਉਂ ਬਈ? ਤੇ ਕਹਿੰਦੇ ਵੀ ਕਿਸੇ ਦੀ ਹਾਰ ਤੇ ਕਿਸੇ ਦੀ ਹਾਰ ਤੇ ਜਸ਼ਨ ਨਹੀਂ ਮਨਾਉਣਾ ਚਾਹੀਦਾ, ਗੱਲ ਤਾਂ ਇਹ ਹੈ। ਪਰ ਮਿੱਤਰੋ, ਜਿਹੜੀ ਪਾਰਟੀ ਹਾਰੀ ਆ ਨਾ, ਇਹ ਪਹਿਲੀ ਵਾਰ ਜਿੱਤੇ ਅਠਾਈ ਸੀਟਾਂ ਦੋ ਹਜ਼ਾਰ ਤੇਰਾਂ 'ਚ, ਦੂਜੀ ਵਾਰ ਜਿੱਤੇ ਸਤਾਹਠ ਤੇ ਤੀਜੀ ਵਾਰ ਜਿੱਤੇ ਬਾਸਠ, ਬਾਹਠ। ਹੁਣ ਜਿੱਤੇ ਆ ਬਾਈ, ਬਾਈ ਤੇ ਦੂਜੇ ਜਿੱਤੇ ਆ ਅਠਤਾਲੀ, ਅਠਤਾਲੀ। ਹੁਣ ਗੱਲ ਇਹ ਹੈ ਮਿੱਤਰੋ, ਜਦੋਂ ਕਹਿੰਦੇ ਨਾ ਹਲਦੀ ਦੀ ਗੰਢੀ ਹੱਥ 'ਚ ਆ ਜੇ ਤੇ ਬੰਦਾ ਪੰਸਾਰੀ ਬਣ ਜਾਂਦਾ। ਜਿੰਨੀ ਮਾਈਨਿੰਗ ਪੰਜਾਬ 'ਚ ਹੋ ਰਹੀ ਹੈ, ਜਿਹੜਾ ਮੋਟਾ ਮੋਟਾ ਪੱਥਰ ਰੋਪੜ ਕੋਲੋਂ ਨਦੀਆਂ ਦੇ ਵਿੱਚੋਂ ਤੇ ਨਵੇਂ ਸ਼ਹਿਰ ਕੋਲੋਂ ਤੇ ਗੜਸ਼ੰਕਰ ਕੋਲੋਂ ਤੇ ਹੁਸ਼ਿਆਰਪੁਰ ਕੋਲੋਂ ਢੋਇਆ ਜਾ ਰਿਹਾ, ਉਹਦਾ ਪੈਸਾ ਵੱਟ ਕੇ ਉਹਦੇ ਨਾਲ ਇਲੈਕਸ਼ਨ ਲੜੀ ਗਈ ਦਿੱਲੀ ਦੀ ਮਿੱਤਰੋ। ਨੰਬਰ ਦੋ, ਇੰਗਲਿਸ਼ ਸ਼ਰਾਬ ਦੇ ਉੱਤੇ ਲਿਖਿਆ ਗਿਆ ਸੀ "Only sale for Punjab, sale for Punjab only." ਉਹ ਦਾਰੂ ਦੀਆਂ ਬੋਤਲਾਂ ਕਿਹੜੀਆਂ ਗੱਡੀਆਂ 'ਚ ਗਈਆਂ? ਇੱਕ ਗੱਡੀ 'ਚੋਂ ਅੱਠ ਲੱਖ ਰੁਪਈਆ ਫੜਿਆ ਗਿਆ, ਪੀਬੀ ਪੈਂਤੀ, ਪੰਜਾਬ ਸਰਕਾਰ ਉੱਤੇ ਲਿਖਿਆ, ਸਰਕਾਰੀ ਗੱਡੀ ਫੜੀ ਗਈ। ਉਹਦਾ ਕੌਣ ਸੀ ਵਾਲੀ ਵਾਰਸ? ਤੇ ਇਹ ਕਹਿੰਦੇ ਵੀ ਹਮ तो राजनीति करने नहीं, हमें तो राजनीति आती नहीं, हम तो राजनीति को ਚੇਂਜ करने आए हैं, बदलने आए हैं। ਤੇ ਜੇ ਬਦਲਣ ਆਏ ਹੈ ਤਾਂ ਦਾਰੂ ਵੰਡ ਕੇ ਤਾਂ ਅਕਾਲੀ ਤੇ ਕਾਂਗਰਸੀ ਵੋਟਾਂ ਲੈਂਦੇ ਹੁੰਦੇ ਸੀ ਬਾਈ। ਪੈਸਾ ਵੰਡ ਕੇ ਦੋ ਦੋ ਹਜ਼ਾਰ, ਹਜ਼ਾਰ ਹਜ਼ਾਰ ਰੁਪਈਆ ਵੋਟ ਦਾ ਅਕਾਲੀ ਕਾਂਗਰਸੀ ਉਹ ਵੋਟਾਂ ਲੈਂਦੇ ਸੀ ਬਾਈ। ਬੰਦੇ ਐਮਐਲਏ ਢੋ ਕੇ, ਚੇਅਰਮੈਨ ਢੋ ਕੇ, ਪੰਜਾਬ ਦਾ ਪੈਸਾ, ਪੰਜਾਬ ਦੀ ਬਿਊਰੋਕਰੇਟ, ਪੰਜਾਬ ਦੀ ਇੰਟੈਲੀਜੈਂਸੀ, ਪੰਜਾਬ ਦੀ ਸਾਰੀ ਸਿਕਿਉਰਿਟੀ, ਸਾਰੀ ਸਰਕਾਰ ਉੱਥੇ ਢੋ ਕੇ ਵੋਟਾਂ ਪਾਉਣੀਆਂ, ਇਹ ਤਾਂ ਦੂਜੇ ਕਰਦੇ ਸੀ ਯਾਰ, ਵੀ ਜਿੱਥੋਂ ਕਿਤੇ ਵੋਟਾਂ ਹੋਣੀਆਂ ਉੱਥੇ ਜਾ ਕੇ ਆਪਦਾ ਆਮਲਾ ਫੈਲਾ ਬਹਾ ਦੇਣਾ। ਪਰ ਜੇਕਰ ਆਪ ਰਾਜਨੀਤੀ ਬਦਲਨੇ ਆਏ ਥੇ ਤਾਂ ਸਤਿਕਾਰਯੋਗ ਜਿਹੜੇ ਪਾਠਕ ਸਾਹਿਬ ਹੈ, ਉਹਨਾਂ ਨੇ ਦੀਪ ਕੰਬੋਜ ਅਬੋਹਰ ਵਾਲੇ, ਜਿਨ੍ਹਾਂ ਨੇ ਯਾਰ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਸਾਈਕਲ ਤੇ ਪ੍ਰਚਾਰ ਕੀਤਾ, ਝੰਡੇ ਲਾ ਕੇ, ਦਿਹਾੜੀ ਕਰਕੇ, ਐਡਾ ਜਨੂਨ ਸੀ ਉਹਨਾਂ ਨੂੰ, ਐ ਸੀ ਪਤਾ ਨਹੀਂ ਅਸੀਂ ਕੀ ਬਦਲ ਦਿਆਂਗੇ। ਤੇ ਉਹਨਾਂ ਨੂੰ ਯਾਰ ਇਹ ਬੋਲਣਾ ਕਿ ਜੇਕਰ ਆਪ ਨਹੀਂ ਰਹਿਣਾ ਚਾਹਤੇ ਤਾਂ ਛੋੜ ਕੇ ਚਲੇ ਜਾਓ, ਐਂ ਬੋਲਦਾ ਹੁੰਦਾ ਕੋਈ ਬੰਦਾ ਯਾਰ? ਐਂ ਬੋਲਦਾ ਹੁੰਦਾ ਵੀ ਬਾਹਰ ਤੁਹਾਡਾ ਮੋਬਾਈਲ ਬਾਹਰ ਰੱਖਣਾ, ਜੇ ਤੁਸੀਂ ਐਮ ਐਲ ਏ ਹੋ, ਅਸੀਂ ਨਹੀਂ ਜਾਣਦੇ, ਮੋਬਾਈਲ ਬਾਹਰ ਰੱਖੋ, ਜੂਤਾ ਬਾਹਰ ਉਤਾਰੋ, ਫੇਰ ਅੰਦਰ ਆਓ। ਦੱਸ ਯਾਰ, ਲੋਕ ਗੁਰਦੁਆਰੇ, ਮੰਦਰ, ਮਸੀਤ, ਚਰਚ ਦੇ ਵਿੱਚ ਜੋੜਾ ਉਤਾਰ ਕੇ ਜਾਂਦੇ ਹੈ, ਪਰ ਇਹਨਾਂ ਦੇ ਮਹਿਲ ਦੇ ਵਿੱਚ ਜਿੱਥੇ ਟੱਟੀ ਬਹਿਣ ਵਾਲੀ ਸੀਟ ਹੀ ਪਤੰਦਰਾ ਡੂਢ ਲੱਖ ਦੀ ਲੱਗੀ ਹੈ, ਉੱਥੇ ਬੰਦਾ ਜਿੱਥੇ ਨੱਬੇ ਹਜ਼ਾਰ ਦੇ ਪਰਦੇ ਲੱਗੇ ਹੈ, ਤੀਹ ਹਜ਼ਾਰ ਦਾ ਇੱਕ ਪਰਦਾ ਬਾਈ ਜੀ, ਇੱਕ ਪਰਦਾ ਇੱਕ ਤਾਕੀ ਨੂੰ ਤਿੰਨ ਪਰਦੇ ਲੱਗੇ ਹੈ, ਨੱਬੇ ਹਜ਼ਾਰ ਦੇ ਹੈ। ਸਾਰੀ ਡਿਟੇਲ ਬਾਹਰ ਆ ਗਈ, ਕਿਸੇ ਦੇ ਕਰਨ ਦੀ ਗੱਲ ਨਹੀਂ, ਗੂਗਲ 'ਤੇ ਸਾਰਾ ਰਿਕਾਰਡ ਪਿਆ ਹੈਂ। ਏ ਸੀ ਕਿੰਨੇ ਦੇ ਲੱਗੇ ਹੈ, ਐਲ ਸੀ ਡੀਆਂ ਕਿੰਨੇ ਦੀਆਂ ਲੱਗੀਆਂ, ਚੱਲ ਯਾਰ ਉਹ ਸਾਰਾ ਕੁਛ ਅਲੱਗ ਗੱਲ। ਪਰ ਜੇਕਰ ਆਪ ਰਾਜਨੀਤੀ बदलने आए थे तो राजनीति ने आपको कैसे बदल दिया? आप वैगनर कार पे थे और अब एक उधर की जेड सिक्योरिटी थी, एक पंजाब की जेड सिक्योरिटी। उसका खर्चा कौन झेलता था? जो आम आदमी घर से निकला सुबह दिहाड़ी के लिए, उसने चाय पत्ती ली, उस पर टैक्स दिया, चीनी ली, उस पर टैक्स दिया, दूध लिया, उस पर टैक्स दिया, गैस सिलेंडर लिया, उस पर टैक्स दिया। वो टैक्स से जो पैसा जाता है उससे आप सो आपको तनख्वाह मिलती है, सैलरी आपको सैलरी मिलती है, आपकी गाड़ियाँ चलती है, आपकी गाड़ियाँ में डीजल पेट्रोल डलता है, सिक्योरिटी साथ चलती है, हूटर बजाती है। तो वो लोग हैं आम आदमी। दो दो जेड सिक्योरिटियाँ लेने वाले कभी आम आदमी नहीं होते भाई साहब। पंजाब में लोगों ने आपको जिताया नहीं, लोगों ने अकालियों को हराया, कांग्रेस को हराया था। आपको जिताने के लिए किसी और को खूह खाते में वोट डाल दी। अभी वहाँ भी उन्होंने भाजपा को नहीं जिताया, आपको हराने के लिए उनके पास कोई ऑप्शन नहीं थी। कांग्रेस जीरो हो गई तो तीसरी पार्टी थी बीजेपी, उसको लोगों ने चुन लिया, तब वो जीत गए भाई। ਲੇਕਿਨ ਗੱਲ ਇਹ ਹੈ ਮਿੱਤਰੋ ਕਿ ਹੁਣ ਕੀ ਹੋਣਾ ਹੈ? ਲੁਧਿਆਣੇ ਜਿਹੜੇ ਸੱਜਣ ਦੀ ਡੈਥ ਹੋਈ ਹੈ, ਗੁਰਪ੍ਰੀਤ ਗੋਗੀ ਜਿਹੜੇ ਐਮ ਐਲ ਏ ਸਾਹਿਬ ਸੀ, ਉਹਨਾਂ ਦੀ ਡੈਥ ਹੋਈ ਹੈ, ਸੀਟ ਪਈ ਹੈ ਮਿੱਤਰੋ ਖਾਲੀ। ਕੇਜਰੀਵਾਲ ਸਾਹਿਬ ਆਪਦੀ ਸੀਟ ਹਾਰ ਗਏ, ਸਿਸੋਦੀਆ ਸਾਹਿਬ ਹਾਰ ਗਏ, ਜਿਹੜੇ ਕਹਿੰਦੇ ਹਮਨੇ ਸਕੂਲ ਅੱਛੇ ਕਰ ਦੀਏ।
ਦਿੱਲੀ ਮਾਡਲ ਕਿੱਧਰ ਗਿਆ ਬਾਈ? ਪੰਜਾਬ 'ਚ ਇੱਥੇ ਸਾਡੇ ਨਾਲ ਪਿੰਡ ਆ, ਉਹਨੂੰ ਕ ਮਾਰ ਕੇ ਨਾ ਕਲੀ ਤੇ ਉੱਤੇ ਲਿਖ ਕੇ ਆਯੁਸ਼ਮਾਨ ਭਾਰਤ, ਚਲੋ ਜੀ ਕਿ ਹਸਪਤਾਲ ਬਣਾਤਾ। ਉਹ ਸੜਕ ਨਾਲੋਂ ਦੋ ਫੁੱਟ ਨੀਵਾਂ, ਉਹ 'ਤੇ ਕਲੀ ਮਾਰੀ ਪਈ, ਮੈਂ ਅੱਜ ਵੇਖੀ। ਇਹ ਮਾਡਲ ਹੈ। ਤਾਂ ਹੁਣ ਕੀ ਹੋਣਾ ਮਿੱਤਰੋ? ਲੁਧਿਆਣੇ ਵਾਲੀ ਖਾਲੀ ਸੀਟ ਤੇ ਕੇਜਰੀ ਕੇਜਰੀਵਾਲ ਸਾਹਿਬ ਨੇ ਇਲੈਕਸ਼ਨ ਲੜਨਾ, ਐਮ ਐਲ ਏ ਬਣਨਾ, ਤਾਂ ਫੇਰ ਭਗਵੰਤ ਮਾਨ ਵਾਲੀ ਬੈਰੀਆਂ ਵਾਲੀ ਕੁਰਸੀ ਤੇ ਬਹਿਣਾ। ਇਹ ਗੱਲ ਅੱਜ ਲਿਖ ਲਓ। ਅੱਜ ਹੀ ਵੈਬਸਾਈਟਾਂ ਤੇ ਵੱਡੇ ਚੈਨਲਾਂ ਵਾਲੇ, ਅਖਬਾਰਾਂ ਵਾਲੇ ਸਭ ਕੁਝ ਦੇਣ ਲੱਗ ਪਏ ਕਿ ਆਹ ਹੋਣਾ, ਲੁਧਿਆਣੇ ਦੀ ਸੀਟ ਖਾਲੀ ਹੈ ਤੇ ਉਹਨਾਂ ਦਾ ਕਬਜ਼ਾ ਹੈ। ਜਿਹੜੇ ਵੈਭਵ ਕੁਮਾਰ ਵਰਗੇ ਜਿਹੜੇ ਇੱਥੇ ਬੈਠੇ ਆ ਸੀ ਐਮ ਹਾਊਸ 'ਚ ਦੋ ਨੰਬਰ ਸੈਕਟਰ, ਦੋ ਸੈਕਟਰ ਦੇ ਵਿੱਚ ਚੰਡੀਗੜ੍ਹ, ਉਹਨਾਂ ਨੇ ਕਹਿਣਾ ਵੀ ਬੌਸ ਆਪ ਵਿਹਲੇ ਹੋ ਗਏ ਤਾਂ आओ यहाँ से एम एल ए की ਚੋਣ लड़ो, क्योंकि घर तो चलाना है भाई, चूल्हा तो चलाने के लिए पंजाब का पैसा चाहिए। सवा लाख करोड़ रुपया कर्जा तीन सालों में पंजाब के ऊपर चढ़ गया। ਚਾਰ ਲੱਖ ਕਰੋੜ ਰੁਪਈਆ ਕਰਜ਼ਾ ਪੰਜਾਬ ਦੇ ਸਿਰ ਤੇ, ਚਾਰ ਲੱਖ ਕਰੋੜ। ਪੈਂਹਠ ਹਜ਼ਾਰ ਕਰੋੜ ਰੁਪਈਆ ਵਿਆਜ ਜਾਂਦਾ ਇੱਕ ਮਹੀਨੇ ਦਾ ਵਿਆਜ, ਜਿੰਨੀ ਪੰਜਾਬ ਦੀ ਆਮਦਨ ਹੈ ਉਹਦਾ। ਪੈਨਸ਼ਨਾਂ ਨਹੀਂ ਦਿੱਤੀਆਂ ਜਾਂਦੀਆਂ, ਬਿਜਲੀ ਦੇ ਬਿੱਲ ਮਾਫ ਹੈ ਤੇ ਬਿਜਲੀ ਬੋਰਡ ਖਤਮ ਹੋ ਗਿਆ, ਰੋਡਵੇਜ ਦਾ ਕਿਰਾਇਆ ਮਾਫ ਹੈ, ਰੋਡਵੇਜ ਖਤਮ ਹੋ ਗਈ, ਸਰਕਾਰੀ ਸਕੂਲ ਖਤਮ ਹੋ ਗਏ, ਸਰਕਾਰੀ ਹਸਪਤਾਲ ਖਤਮ ਹੋ ਗਏ, ਤਾਂ ਰਹਿ ਗਿਆ ਇਕੱਲੇ ਲੀਡਰਾਂ ਕੋਲੇ ਪੈਸਾ। ਕਿਸੇ ਲੀਡਰ ਦੀ ਮਾਂ ਅੱਠ ਵਾਰੀ ਆਸਟ੍ਰੇਲੀਆ ਗਈ, ਜਿਹੜੀ ਕਦੇ ਘਰੋਂ ਨਹੀਂ ਨਿਕਲੀ ਸੀ, ਹੈਂ, ਤੇ ਕਿਸੇ ਨੇ ਪੰਜਾਹ ਪੰਜਾਹ ਹਜ਼ਾਰ ਦੇ ਸੂਟ ਪਾ ਲਏ। ਤਾਂ ਮਿੱਤਰੋ, ਇਹ ਗੱਲਾਂ ਬਾਤਾਂ ਲੋਕਾਂ ਨੂੰ ਬੀਜੇਪੀ ਦੇ ਜਿੱਤਣ ਦੀ ਖੁਸ਼ੀ ਨਹੀਂ, ਪਰ ਜਿਨ੍ਹਾਂ ਨੇ ਯੂਏਪੀਏ ਲਾਇਆ, ਐਨ ਐਸ ਏ ਲਾਇਆ ਘਰੇ ਬੈਠਿਆਂ ਤੇ, ਚੱਲ ਯਾਰ ਜੇ ਉਹਨਾਂ ਦਾ ਗੁਨਾਹ ਸੀ ਨਾ, ਉਹਨਾਂ ਤੇ ਤਿੰਨ ਸੌ ਸੱਤ ਲਾ ਕੇ ਅੰਮ੍ਰਿਤਸਰ ਜੇਲ੍ਹ 'ਚ ਬੰਦ ਕਰ ਦਿਓ, ਪਰ ਇਹ ਨਹੀਂ ਕਿ ਉਹਨਾਂ ਨੂੰ ਡਿਬਰੂਗੜ੍ਹ ਵਰਗੀਆਂ ਜੇਲ੍ਹਾਂ 'ਚ ਸਿੱਟੋ। ਇਹ ਲੋਕਾਂ ਦੇ ਅੰਦਰ ਰੋਸ ਸੀ। ਨਹੀਂ ਯਾਰ, ਉੱਥੇ ਮਨਜਿੰਦਰ ਸਿਰਸੇ ਵਰਗੇ ਜਿੱਤਣ ਵਾਲੇ ਬੰਦੇ ਸੀ, ਸਮਝ ਗਏ ਨਾ, ਉਹ ਕੋਈ ਜਿੱਤਣ ਵਾਲੇ ਬੰਦੇ ਸੀ, ਪਰ ਲੋਕਾਂ ਨੇ ਇਹ ਨਹੀਂ ਵੇਖਿਆ, ਜਿਵੇਂ ਦੋ ਹਜ਼ਾਰ ਬਾਈ 'ਚ ਲੋਕਾਂ ਨੇ ਇਹ ਨਹੀਂ ਵੇਖਿਆ ਕਿ ਸਾਹਮਣੇ ਕੌਣ ਖੜ੍ਹਾ ਹੈ, ਬਸ ਠਾਹ ਨੇ ਵੋਟ ਪਾਈ, ਚੱਲ ਬਈ। ਉਵੇਂ ਲੋਕਾਂ ਨੇ ਦਿੱਲੀ 'ਚ ਨਹੀਂ ਵੇਖਿਆ ਕਿ ਉਮੀਦਵਾਰ ਕਿਹੜਾ ਹੈ, ਜਿਹੜਾ ਆ ਗਿਆ ਪੂੰਜੀ ਤੁਰਿਆ ਏ। ਤਾਂ ਬਹੁਤ ਬਹੁਤ ਮਿੱਤਰੋ, ਆਪਾਂ ਨੂੰ ਖੁਸ਼ੀ ਓਨੀ ਤਾਂ ਹੈ ਨਹੀਂ, ਪਰ ਹੈਗੀ ਜ਼ਰੂਰ। ਤਾਂ ਬਹੁਤ ਧੰਨਵਾਦ। ਤੇ ਹੁਣ ਪੰਜਾਬ ਵਾਲਿਓ, ਪੰਜਾਬ ਤੇ ਅੱਖ ਹੈ, ਲੁਧਿਆਣੇ ਦੀ ਸੀਟ ਤੇ ਅੱਖ ਹੈ, ਤੇ ਅੱਗੇ ਤੁਹਾਡੀ ਮਰਜ਼ੀ ਹੈ। ਸ਼ੇਅਰ ਕਰਿਓ ਮੇਰੇ ਭਰਾ। ਸਤਿ ਸ਼੍ਰੀ ਅਕਾਲ।